ਤੇ ਕੁੱਲੇ ਦੀ ਉਮਰ ਆ ਜਿਹੜੀ 8.5 ਮਹੀਨਿਆਂ ਦੀ ਆ, 8.5 ਮਹੀਨਿਆਂ ਦੀ ਮੇਰਾ ਖਿਆਲ ਆ ਵਰਲਡ ਰਿਕਾਰਡ ਵਾਲਾ ਕੰਮ ਹੀ ਆ ਇਹ ਇੱਕ।
ਹਜੇ ਦੁੱਧ ਚੁੰਗਦੀ ਆ ਜੀ ਇਹ।
ਹਜੇ ਵੀ?
ਹਾਂ ਜੀ, ਦੋ ਹੀ ਟਾਈਮ।
ਗੱਬਣ ਕਿੰਨੇ ਦਿਨ ਦੀ ਕਰਾਤੀ?
13 ਮਹੀਨਿਆਂ ਦੀ ਗੱਬਣ ਕਰਾਤੀ।
ਇਹ ਹੋ ਗਈ ਤੀ 13 ਮਹੀਨਿਆਂ ਦੀ ਗੱਬਣ।
ਹਾਂ ਜੀ।
ਆਪ ਇਹ ਕਿਹੜੇ ਸੀਮਨ ਦੀ ਹੈ?
ਇਹ ਜੀ ਹੈਗੀ ਆ ਸੁਲਤਾਨ ਦੀ, ਬੁੱਢੇ ਖੇੜੇ ਵਾਲੇ ਦੀ, ਜਿਹੜਾ ਮਰ ਗਿਆ ਝੋਟੀ ਸੀ।
ਹਾਂ, ਇਹ ਖੀਰੀ ਸੂ ਕੇ ਕਿੰਨਾ ਕੱਢਿਆ ਇਹਨੇ?
ਇਹਨੇ 15 ਕਿਲੋ ਕੱਢਿਆ ਜੀ।
15 ਕਿਲੋ।
ਹਾਂ ਜੀ।
ਤੇ ਦੋ ਜਿਵੇਂ ਹੁਣ ਤੂੰ ਦੋ ਦੰਦ ਕਹਿਣਾ ਯਾਰ, ਉਮਰ ਅਜੇ ਵੀ ਨਿਆਣੀ ਆ। ਹੁਣ ਗੱਬਣ ਵੀ ਆ?
ਹਾਂ ਜੀ। ਹੁਣ ਇਹ 4 ਮਹੀਨੇ ਦੀ ਦੁਬਾਰਾ ਗੱਭਣ ਆ ਜੀ।
ਚਾਰਾਂ ਦੀ ਗੱਬਣ। ਉਹ ਕੱਦ ਵਿੱਡ ਬਾਡੀ ਚੜਾਈ ਚੜੂਈ ਬਹੁਤ ਆ ਬੇਲ ਬੂਲ ਉੱਤੋਂ।
ਹਾਂ ਜੀ। ਹਾਂ ਜੀ, ਹਾਂ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਪੇਜ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਇਹ ਵੀਡੀਓ ਮੈਂ ਪਾਉਂਗਾ ਪੇਜ ਤੇ, ਵੀਡੀਓ ਬਣਾਉਂਗਾ ਮੋਟੀਵੇਸ਼ਨਲ, ਕੋਈ ਵੀ ਜਾਨਵਰ ਇਹਨਾਂ 'ਚ ਫੋਰ ਸੇਲ ਨਹੀਂ। ਤੁਹਾਨੂੰ ਇੱਕ ਦਿਖਾਉਣਾ ਹੀ ਆ ਵੀ ਯਾਰ ਜਿਹੜੀ ਚੰਗੀ ਨਸਲ ਆ, ਚੰਗੀ ਨਸਲ ਕਿੰਨੀ ਕੁ ਗਰੋ ਕਰਦੀ ਆ ਤੇ ਦੁੱਧ 'ਚ ਕਿਵੇਂ ਰਹਿੰਦੀ ਆ, ਤੇ ਦੇਸੀ ਨਸਲ ਨਾਲੋਂ ਇਹ ਜਿਹੜੀ ਚੰਗੀ ਨਸਲ ਆ ਗਈ ਮੋਹਰਾ ਨਸਲ, ਇਹਦੇ 'ਚ ਅੰਤਰ ਕਿੰਨਾ ਕੁ ਆਪਸ 'ਚ। ਉਹਦੇ ਮਾਮਲੇ 'ਚ ਆਪਾਂ ਤੁਹਾਡੀ ਗੁਰਜੋਤ ਨਾਲ ਕਰਾਉਂਦੇ ਆ ਗੱਲਬਾਤ, ਉਹ ਜਾਣਕਾਰੀ ਜ਼ਿਆਦਾ ਰੱਖਦਾ। ਆ ਜਾ ਗੁਰਜੋਤ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਅੱਜ ਜਿਵੇਂ ਗੁਰਜੋਤ ਆਹ ਕੱਟੀ ਦਿਖਾ ਰਹੇ ਆਪਾਂ, ਇਹਦੀ ਉਮਰ ਕਿੰਨੀ ਆ?
ਹਾਂ ਜੀ। ਇਹ ਆ ਮੂਰਲੀ 20 ਤਰੀਕ ਨੂੰ 9 ਮਹੀਨੇ ਦੀ ਹੋ ਜਾਊਗੀ।
ਹਜੇ ਹੋਊਗੀ।
ਹਾਂ ਜੀ।
ਅੱਜ ਤਰੀਕ ਮੇਰਾ ਖਿਆਲ ਆ 9-10 ਹੋਊਗੀ।
ਹਾਂ ਜੀ।
ਹਾਂ, 9 ਤਰੀਕ ਅੱਜ, 9 ਤਰੀਕ ਨੂੰ ਵੀਡੀਓ ਕਵਰ ਕਰਦੇ ਆ ਆਪਾਂ ਤੇ 20 ਤਰੀਕ ਨੂੰ ਹਜੇ ਹੋਊਗੀ ਇਹ।
ਇਹ 20 ਅਕਤੂਬਰ ਦੀ ਸੂਈ ਹੋਈ ਆ ਜੀ ਇਹ, 10ਵੇਂ ਮਹੀਨੇ ਦੀ 20 ਦੀ।
ਅੱਛਾ, ਹੁਣ ਇਹਦੀ ਉਮਰ
9 ਮਹੀਨਿਆਂ ਦੀ ਹੁੰਦੀ ਆ ਜੀ।
8.5 ਮਹੀਨਿਆਂ ਦੇ ਗੇੜਾ।
ਹਾਂ ਜੀ, 8.5 ਮਹੀਨਿਆਂ ਦੀ।
ਲੈ ਸੱਜਣੋ, 8.5 ਮਹੀਨਿਆਂ ਦੀ ਬਾਈ ਨੇ ਗੱਬਣ ਵੀ ਕਰਾਤੀ ਕੱਟੀ। ਇਹ ਕੱਟੀ ਤੇ ਵੱਧ ਮਾਰਦੇ, ਮੇਰੇ ਤੇ ਚਾਹੇ ਕੈਮਰਾ ਘੱਟੇ ਮਾਰੀ, ਅੱਜ ਇਹਦੇ ਤੇ ਮਾਰਦੇ। ਕੁੱਲੇ ਦੀ ਉਮਰ ਆ ਜਿਹੜੀ 8.5 ਮਹੀਨਿਆਂ ਦੀ ਆ, 8.5 ਮਹੀਨਿਆਂ ਦੀ ਮੇਰਾ ਖਿਆਲ ਆ ਵਰਲਡ ਰਿਕਾਰਡ ਵਾਲਾ ਕੰਮ ਹੀ ਆ ਇਹ ਇੱਕ।
ਹਜੇ ਦੁੱਧ ਚੁੰਗਦੀ ਆ ਜੀ ਇਹ।
ਹਜੇ ਵੀ?
ਹਾਂ ਜੀ, ਦੋ ਹੀ ਟਾਈਮ।
ਗੱਬਣ ਕਿੰਨੇ ਦਿਨ ਦੀ ਕਰਾਤੀ?
ਇਹ 10 ਦਿਨ ਹੋ ਗਏ ਟੀਕਾ ਭਰਾਇਆ।
10 ਦਿਨ ਦੀ ਗੱਬਣ ਹੋ ਗਈ। ਤੇ ਹੁਣ ਇਹਦੀ ਮਾਦਰ ਤੇ ਵੀ ਮਾਰਦੇ ਆ, ਵੀ ਦਿਖਾ ਦੇ ਆ ਇਹਦੀ ਮਾਂ ਕੱਟੀ ਦੀ ਆ, ਪਛਾਣ ਜੇ ਤੋਂ ਹੋ ਕੇ ਦਿਖਾ ਦੇ ਪੂਰੀ, ਊਂ ਤੇਰੇ ਕੈਮਰੇ ਚ ਆਉਣੀ ਨਹੀਂ।
ਹਾਂ।
ਇੱਥੋਂ ਨਾਲ ਇਹਦਾ ਕੱਦ ਦਿਖਾ ਦੀ ਮੇਰੇ ਕੱਦ ਦੇ ਹਿਸਾਬ ਨਾਲ। ਇਹਦੀ ਉਮਰ ਕਿੰਨੀ ਕੁ ਹੋ ਗਈ ਹੁਣ ਗੁਰਜੋਤ?
ਇਹ ਹੀ ਮੰਨ ਕੇ ਚਲੋ ਵੀ ਹਜੇ ਦੋ ਦੰਦ ਹੁਣ ਹੋਈ ਆ, ਇਹ 2-3 ਕੁ ਮਹੀਨੇ ਹੋਏ ਆ।
ਅੱਛਾ, ਬਰਾਬਰ ਨਹੀਂ ਕਰੇ।
ਹਾਂ, ਇਹ 13 ਮਹੀਨਿਆਂ ਦੀ ਗੱਭਣ ਕਰਾਤੀ।
ਇਹ ਹੋ ਗਈ ਤੀ 13 ਮਹੀਨਿਆਂ ਦੀ ਗੱਬਣ।
ਹਾਂ ਜੀ।
ਆਪ ਇਹ ਕਿਹੜੇ ਸੀਮਨ ਦੀ ਹੈ?
ਇਹ ਜੀ ਹੈਗੀ ਆ ਸੁਲਤਾਨ ਦੀ, ਬੁੱਢੇ ਖੇੜੇ ਵਾਲੇ ਦੀ, ਜਿਹੜਾ ਮਰ ਗਿਆ ਝੋਟਾ ਜੀ।
ਹਾਂ, ਇਹ ਸੱਜਣੋਂ ਹੈਗੀ ਆ ਬੁੱਢੇ ਖੇੜੇ ਵਾਲੇ ਸੁਲਤਾਨ ਦੀ ਕੱਟੀ ਆ। ਤੇ ਬਾਕੀ ਰਿਜ਼ਲਟ ਵੀ ਦੇਖ ਸਕਦੇ ਹੋ, ਦੋ ਦੰਦ ਜਦੋਂ ਨੂੰ ਬਰਾਬਰ ਕਰੂ ਉਦੋਂ ਨੂੰ ਇਹਨੇ ਦੂਜਾ ਸੂਆ ਵੀ ਸੂ ਪਾਉਣਾ।
ਇਹਦੀ ਮਾਂ ਨੇ ਆਪਣੇ ਕੋਲ 25 ਕਿਲੋ ਦੁੱਧ ਕੱਢਿਆ ਜੀ।
ਇਹਨੇ 13 ਮਹੀਨੇ ਦੀ ਗੱਭਣ ਹੋ ਗਈ ਸੀ।
ਇਹ 13 ਦੀ ਗੱਭਣ ਹੋ ਗਈ ਸੀ।
ਇਹ ਖੀਰੀ ਸੂ ਕੇ ਕਿੰਨਾ ਕੱਢਿਆ ਇਹਨੇ?
ਇਹਨੇ 15 ਕਿਲੋ ਕੱਢਿਆ ਜੀ।
15 ਕਿਲੋ।
ਹਾਂ ਜੀ।
ਤੇ ਦੋ ਜਿਵੇਂ ਹੁਣ ਤੂੰ ਦੋ ਦੰਦ ਕਹਿਣਾ ਯਾਰ, ਉਮਰ ਅਜੇ ਵੀ ਨਿਆਣੀ ਆ। ਹੁਣ ਗੱਬਣ ਵੀ ਆ?
ਹਾਂ ਜੀ। ਹੁਣ ਇਹ 4 ਮਹੀਨੇ ਦੀ ਦੁਬਾਰਾ ਗੱਭਣ ਆ ਜੀ।
ਚਾਰਾਂ ਦੀ ਗੱਬਣ। ਉਹ ਕੱਦ ਵਿੱਡ ਬਾਡੀ ਚੜਾਈ ਚੜੂਈ ਬਹੁਤ ਆ ਬੇਲ ਬੂਲ ਉੱਤੋਂ।
ਹਾਂ ਜੀ। ਹਾਂ ਜੀ, ਹਾਂ।
ਆ ਚੰਗੀ ਨਸਲ ਤੇ ਦੇਸੀ ਨਸਲ 'ਚ ਇਹੀ ਫਰਕ ਹੁੰਦਾ ਹੈ। ਦੇਸੀ ਨਸਲ ਯਾਰ ਜੇ ਮੈਂ ਗੱਲ ਕਰ ਲਾਂ, ਮੇਰਾ ਖਿਆਲ ਹੈ ਘੱਟੋ ਘੱਟ 4-5 ਸਾਲਾਂ ਦਾ ਬੱਚਾ ਸੂੰਦਾ ਜਾ ਕੇ। ਇਹਨੇ ਤਕਰੀਬਨ ਤਕਰੀਬਨ 3 ਸਾਲ ਦੇ ਏੜ ਗੇੜ ਹੁੰਦੀ ਹੁੰਦੀ ਨੇ, ਦੂਜੇ ਸੂਏ ਵੀ ਸੂ ਪੈਣਾ।
ਦੂਜੇ ਸੂਏ ਸੂ ਪੈਣਾ।
ਇਹ ਬਾਈ ਦਾ ਐਂ ਲਾ ਲਓ ਮਾਵਾਂ ਧੀਆਂ ਦਾ ਇੱਕ ਤੁਸੀਂ ਰਿਕਾਰਡ ਹੀ ਬਣਾ ਸਕਦੇ ਹੋ।
ਹਾਂ ਜੀ ਹਾਂ।
ਆਪੇ ਸੁਲਤਾਨ ਦੀ ਆ ਗਈ। ਉਹ ਕੱਟੀ ਕਿਹੜੇ ਸੀਮਨ ਦੀ ਆ?
ਕੱਟੀ ਹਿਸਾਰ ਦੇ ਟੀਕੇ ਦੀ HLDB ਦੇ।
ਉਹ HLDB ਦੇ ਹਿਸਾਰ ਦੀ ਆ।
ਹਾਂ ਜੀ।
ਹਾਂ, ਉਹਦੀ ਉਮਰ ਹੈਗੀ ਆ 8.5 ਮਹੀਨਿਆਂ ਦੀ ਗੱਭਣ ਹੋ ਗਈ। ਇਹ ਹੋ ਗਈ ਦੀ 13 ਦੀ, ਉਹਨੇ ਇਹਦਾ ਵੀ ਰਿਕਾਰਡ ਤੋੜਤਾ।
ਹਾਂ ਹਾਂ, ਇਹ ਤਾਂ ਅੰਦਰ ਖੜਨ ਕਰਕੇ 24 ਘੰਟੇ ਅੰਦਰ ਹੀ ਰਹਿੰਦੀਆਂ ਨੇ, ਤੰਗ ਰੰਗ ਥੋੜੇ ਜਿਹੇ ਖਰਾਬ ਹੋ ਗਏ।
ਹਾਂ, ਰੰਗ ਥੋੜਾ ਜਿਹਾ ਤਾਂ ਲੱਗਦਾ ਹਨਾ। ਹਾਂ, ਉਹ ਕੱਟੀ ਨੂੰ ਤੋਰੀ ਮਾੜਾ ਜਿਹਾ, ਭੱਜਦੀ ਤਾਂ ਨਹੀਂ?
ਨਹੀਂ, ਭੱਜਦੀ ਨਹੀਂ ਜੀ, ਤੋਰ ਲੈ।
ਹਾਂ, ਬੋਝ ਕੇ ਜੇ ਤੋਰਦੇ ਕੱਟੀ ਨੂੰ, ਕੱਢੀ ਨੀ ਬਾਈ ਨੇ ਕਦੇ। ਊਂ ਯਾਰ ਸੇਵਾ ਸੂਵਾ ਬਾਈ ਦੀ ਚੰਗੀ ਆ, ਫੀਡ ਫੂਡ ਚੰਗਾ ਪਾਉਂਦਾ, ਦਾਣਾ ਦੂਣਾ, ਤੇ ਜਾਨਵਰ ਜੇ ਮੈਂ ਗੱਲ ਕਰ ਲਾਂ ਸ਼ੌਂਕ ਨਾਲ ਰੱਖਦਾ। ਇਹ ਦੇਸੀ ਨਸਲ ਤੇ ਜਿਹੜੇ ਕਹਿ ਦਿੰਦੇ ਨੇ ਨਾ ਬਾਈ ਵੀ ਮੱਝਾਂ ਮਹਿੰਗੀਆਂ ਨੇ, ਇੰਨੀਆਂ ਮਹਿੰਗੀਆਂ, 1.5 ਲੱਖ ਵਾਲੀ ਦਿਖਾਉਂਦੇ ਜਾਂ 2 ਵਾਲੀ ਦਿਖਾਉਂਦੇ ਹੋ, ਉਹ ਆਹ ਚੀਜ਼ਾਂ ਹੁੰਦੀਆਂ ਨੇ ਬਾਈ। ਇਹਨਾਂ ਘੱਟ ਉਮਰ ਦੇ ਵਿੱਚ ਜਦੋਂ ਨੂੰ ਦੂਜੀਆਂ ਨੇ ਇੱਕ ਸੂਆ ਸੂਣਾ, ਇਹਨਾਂ ਨੇ ਮੇਰਾ ਖਿਆਲ ਆ ਦੋ ਦੋ ਸੂਏ, ਤਿੰਨ ਤਿੰਨ ਸੂਏ ਵੀ ਸੂਈ ਹਨਾ।
ਹਾਂ ਜੀ।
ਇਹਦੀ ਉਮਰ ਹੈਗੀ ਆ 8.5 ਮਹੀਨੇ। ਇੱਥੇ ਰੋਕ ਲੈ ਗੁਰਜੋਤ। 8.5 ਮਹੀਨਿਆਂ ਦੀ ਉਮਰ ਆ ਤੇ ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ।
ਇਹਦੇ ਨਵਾਬ ਦਾ ਟੀਕਾ ਭਰਾਇਆ ਜੀ, ਨਵਾਬ ਦਾ।
ਅੱਛਾ, ਨਵਾਬ ਤੋਂ ਗੱਭਣ ਹੈ।
ਹਾਂ ਜੀ।
ਹਾਂ, ਥੋੜਾ ਪਛਾਣ ਹੋ ਕੇ ਦਿਖਾ ਦੇ ਫੇਸ ਕੁਆਲਿਟੀ ਇੱਥੇ ਤੋਂ ਐਨ ਸਮਾਰ ਕੇ। ਇੱਥੇ ਤੋਂ ਬਾਡੀ ਬੂਡੀ ਵੀ ਦਿਖਾ ਦੇ ਇਹਦੀ। 8.5 ਮਹੀਨਿਆਂ ਦੀ ਉਮਰ ਹੈ ਤੇ ਮੇਰਾ ਖਿਆਲ ਆ 10-15 ਦਿਨਾਂ ਦੀ ਗੱਭਣ ਹੈ।
ਹਾਂ ਜੀ ਹਾਂ।
10-15 ਦਿਨਾਂ ਦੀ ਇਹ ਗੱਭਣ ਆਪ ਹੈਗੀ HLDB ਦੇ ਸੀਮਨ ਦੀ। ਲੈ ਚੱਲ ਹੁਣ ਇਹਦੀ ਮਾਦਰ ਨੂੰ ਵੀ ਦਿਖਾ ਦੇ ਤੋੜ ਕੇ। ਇਹਦੀ ਮਾਦਰ ਹੈਗੀ ਆ ਬੁੱਢੇ ਖੇੜੇ ਵਾਲੇ ਸੁਲਤਾਨ ਦੀ, ਜਿਹੜੀ ਦੋ ਦੰਦ ਦੂਜਾ ਸੂਆ ਵੀ ਸੂਪੂਗੀ ਦੁਬਾਰੇ, ਤੇ ਖੀਰੀ ਨੇ ਦੁੱਧ ਕੱਢਿਆ 15 ਕਿਲੋ। ਇੱਥੋਂ ਦੋਵਾਂ ਨੂੰ ਦਿਖਾ ਦੇ, ਇੱਥੇ ਤੋਂ ਦੋਨਾਂ ਦੀ ਬਾਡੀ ਬੂਡੀ ਦਿਖਾ ਦੇ। ਬਾਡੀ ਬੂਡੀ ਇੱਕੋ ਜੀ ਆ ਹਨਾ।
ਹਾਂ ਜੀ।
ਆ ਬਾਡੀ ਬੂਡੀ ਇੱਕੋ ਜੀ ਆ ਤੇ ਮੇਨ ਗੱਲ ਆ ਯਾਰ ਠੰਡੀ ਸੀਲ ਆ ਝੋਟੀ ਇਹ ਵੀ ਹਨਾ।
ਹਾਂ ਜੀ।
ਕੱਦ ਵਿੱਡੇ ਦਾ ਫੁੱਲ ਵੱਡਾ, ਹਜੇ ਦੋ ਦੰਦ ਨੇ ਬਰਾਬਰ ਨਹੀਂ ਕਰੇ ਜੇ ਮੈਂ ਕਰ ਲਾਂ ਗੱਲ। ਆ ਇੱਥੇ ਤੋਂ ਦਿਖਾ ਦੇ, ਹੁਣ ਕਾਹਲੀ ਕਰਦੀ ਆ ਥੋੜੀ ਜਿਹੀ ਹਨਾ।
ਹਾਂ ਜੀ, ਮੋਹਰੀ ਨਹੀਂ ਪਾਈ ਕਦੇ।
ਹਾਂ, ਬੋਝ ਕੇ ਤੋੜ ਦੇ, ਬੋਝ ਕੇ। ਹੁਣ ਗੱਬਣ ਕਿੰਨੇ ਟਾਈਮ ਦੀ ਗੁਰਜੋਤ?
ਇਹ 4 ਮਹੀਨੇ ਦੀ ਗੱਭਣ ਹੈ ਜੀ।
4 ਦੀ ਗੱਬਣ ਆ, ਦੋ ਦੰਦ ਹਜੇ ਕੱਢੇ ਨਹੀਂ।
ਹਾਂ ਜੀ।
ਲੈ ਇੱਥੇ ਤੋਂ ਸੱਜਣੋ ਬਾਡੀ ਬੂਡੀ ਦੇਖ ਸਕਦੇ ਹੋ, ਐ ਲੱਗੂਗਾ ਤੁਹਾਨੂੰ ਜਿਵੇਂ ਇੱਕ ਸਾਹਨੇ ਤੁਰਿਆ ਫਿਰਦਾ ਹੁੰਦਾ ਵਿਹੜੇ 'ਚ, ਇੱਕ ਝੋਟੇ ਵਾਲਾ ਸਿਸਟਮ ਆ। ਆਪ ਹੈਗੀ ਆ ਸੁਲਤਾਨ ਦੀ, ਖੀਰੀ ਕੱਢ ਗਈ 15 ਕਿਲੋ ਦੁੱਧ।
ਹਾਂ, ਨਹੀਂ ਵੇਚਦੇ ਨਹੀਂ ਹੈਗੇ।
ਵੇਚਦਾ ਤਾਂ ਨਹੀਂ ਇਹ ਫਿਰ ਹੈ ਕਿਸੇ ਵੀ ਮੁੱਲ ਤੇ?
ਨਹੀਂ।
ਇਹ ਮੈਂ ਸ਼ੌਂਕ ਨੂੰ ਦਿਖਾਈਆਂ ਨੇ, ਬਾਈ ਨੂੰ ਵੇਚਣ ਵਾਸਤੇ ਤੰਗ ਨਾ ਕਰਿਓ, ਵੇਚਦਾ ਨਹੀਂ ਬਾਈ। ਇਹ ਤੁਹਾਨੂੰ ਮੈਂ ਤਾਂ ਦਿਖਾਇਆ ਵੀ ਦੇਸੀ ਨਸਲ ਤੇ ਮੋਹਰਾ ਨਸਲ ਚ ਆਪਾਂ ਕਹਿ ਦਿੰਦੇ ਆ ਵੀ ਨਸਲ ਨਸਲ ਦਾ ਯਾਰ ਕੀ ਫਰਕ ਹੁੰਦਾ, ਨਸਲ ਨਸਲ ਦਾ ਆਹ ਫਰਕ ਹੁੰਦਾ ਜਿਹੜਾ ਤੁਹਾਨੂੰ ਮੈਂ ਅੱਜ ਵੀਡੀਓ 'ਚ ਦਿਖਾਇਆ।
ਹਾਂ ਜੀ।
ਉਹ ਵਰਲਡ ਰਿਕਾਰਡ ਵਾਲੀ ਗੱਲ ਹੀ ਆ। ਉਹ ਕੱਟੀ ਦੀ, ਉਹ ਕੱਟੀ ਤੇ ਕੇਰਾਂ ਹੋਰ ਮਾਰਦੇ, ਉਹਦਾ ਵਰਲਡ ਰਿਕਾਰਡ ਵਾਲਾ ਕੰਮ ਆ। 8.5 ਮਹੀਨਿਆਂ ਦੀ ਯਾਰ ਗੱਭਣ ਕਰਾਉਣੀ ਕੱਟੀ ਕੋਈ ਆਮ ਗੱਲ ਨਹੀਂ ਹੈਗੀ। ਬਾਕੀ ਸੱਜਣ ਕਮੈਂਟ ਵੀ ਬਹੁਤ ਕਰਨਗੇ ਵੀ ਪਤਾ ਨਹੀਂ ਇਹਦੀ ਉਮਰ ਜ਼ਿਆਦੇ ਆ। ਇਹ ਬਾਈ ਕਹਿੰਦਾ ਹਲੇ ਚੁੰਗਦੀ ਹੈ।
ਨਾ ਹੀ ਆਪਾਂ ਇਹਦੀ ਮਾਂ ਦੀ ਇਹਦੀ ਗੱਭਣ ਦੀ ਵੀਡੀਓ ਪਈ ਆ ਆਪਣੇ ਕੋਲ, ਉਹ ਵੀ ਦਿਖਾ ਦਾਂਗੇ।
ਅੱਛਾ, ਠੀਕ ਆ ਗੱਲ ਆ ਵੀ ਵਿਦ ਪ੍ਰੂਫ ਵਾਲਾ ਕੰਮ ਆ ਸਾਰਾ।
ਹਾਂ ਜੀ। ਹਾਂ ਜੀ ਹਾਂ।
ਇਹਦਾ ਨੰਬਰ ਦੱਸੀ ਤੇਰਾ।
ਨੰਬਰ ਹੈਗਾ 98152 ਜੀ 94868।
ਹਾਂਜੀ, ਆ ਕਿਉਂਕਿ ਬਾਈ ਵੀ ਕੰਮਕਾਰ ਵਾਲਾ, ਬਾਹਲੇ ਜ਼ਿਆਦੇ ਫੋਨ ਤਾਂ ਨਾਮ ਲੈ, ਉਹ ਥੋੜੀ ਬਹੁਤੀ ਜਾਣਕਾਰੀ ਦੇ ਦੂਗਾ ਹਨਾ।
ਹਾਂ ਹਾਂ ਜੀ ਹਾਂ।
ਹਾਂ, ਬਾਹਲੇ ਜ਼ਿਆਦੇ, ਕਿਉਂਕਿ ਬਾਈ ਦਾ ਵੀ ਯਾਰ ਵਪਾਰ ਲੈਣ ਦਾ ਕੰਮ ਵੀ ਆ ਤੇ ਚੰਗੇ ਜਾਨਵਰ ਬਾਈ ਰੱਖਣ ਦਾ ਵੀ ਸ਼ੌਕੀਨ ਆ। ਇਹ ਕੱਟੀਆਂ ਦੋਨਾਂ ਤੇ ਕੇਰਾਂ ਹੋਰ ਮਾਰਦੇ ਕੈਮਰਾ ਸਾਹਿਬ।
ਹਾਂ।
ਤੇ ਬਾਕੀ ਕਮੈਂਟ ਕਰਕੇ ਹੁਣ ਮੈਨੂੰ ਤੁਸੀਂ ਆਪ ਹੀ ਦੱਸ ਦਿਓ ਵੀ ਚੰਗੀ ਨਸਲ ਦੇ ਜਾਨਵਰ ਰੱਖਣ 'ਚ ਫਾਇਦਾ ਆਪਾਂ ਨੂੰ ਜਾਂ ਨਾਰਮਲ ਕੱਚੀ ਨਸਲ ਰੱਖਣ 'ਚ ਫਾਇਦਾ। ਤੇ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।